Audio Jungle.
ਹਾਂ, ਤ੍ਰੀ ਪੁੱਜਾ ਕਿਤੇ? ਹਾਂ। ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇੱਕ ਵਾਰੀ ਫਿਰ ਪਹੁੰਚੇ ਹਾਂ ਪਠਾਨਕੋਟ ਦੇ ਹਲਕਾ ਭੋਆ, ਜਿਹੜਾ ਸਰਹੱਦੀ ਇਲਾਕਾ ਹੈਗਾ। ਤਸਵੀਰਾਂ ਤੁਹਾਨੂੰ ਜਿਹੜੀਆਂ ਦਿਖਾ ਰਹੇ ਹਾਂ, ਤਸਵੀਰਾਂ ਹੈਗੀਆਂ ਜਿਹੜਾ ਗੁੱਜਰ ਪਰਿਵਾਰ ਸੀਗਾ, ਅੱਜ ਤੋਂ ਪੰਜ ਦਿਨ ਪਹਿਲੇ ਹੜ੍ਹ ਦੀ ਚਪੇਟ ਦੇ ਵਿੱਚ ਆ ਗਿਆ ਸੀਗਾ, ਜਿਸ ਵਿੱਚ ਇੱਕ ਮਾਈ ਤੇ ਤਿੰਨ ਬੱਚੇ ਛੋਟੇ ਛੋਟੇ ਜਿਹੜੇ ਆ ਰੁੜ ਗਏ ਸੀਗੇ। ਨਾਲ ਦੀ ਸਕਰੀਨ ਤੇ ਵੀ ਤਸਵੀਰਾਂ ਦਿਖਾ ਰਹੇ ਹਾਂ ਤੇ ਲਾਈਵ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇਹ ਪਰਿਵਾਰ ਹੈਗੇ ਨੇ, ਅੱਜ ਵੀ ਜਿਹੜੇ ਆ ਉਸ ਮਾਈ ਦੀ ਤੇ ਬੱਚਿਆਂ ਦੀ ਭਾਲ ਕਰ ਰਿਹਾ ਆ। ਦੱਸਦੇ ਕਿ ਇੱਕ ਬੱਚੀ ਦੀ ਜਿਹੜੀ ਹੈ ਡੈੱਡ ਬੋਡੀ ਇੱਥੋਂ ਮਿਲ ਗਈ ਸੀਗੀ। ਇਹ ਜਗ੍ਹਾ ਹੈਗੀ ਹੈ ਜਿੱਥੋਂ ਮਿਲੀ ਸੀ, ਡੇਰੇ ਦੇ ਲਾਗੋਂ। ਕਹਿੰਦੇ ਇਹ ਜਿਹੜੀ ਜ਼ਮੀਨ ਦੇ ਵਿੱਚ ਧਸੀ ਹੋਈ ਸੀਗੀ ਤੇ ਇੱਥੋਂ ਡੈੱਡ ਬੋਡੀ ਮਿਲੀ ਸੀਗੀ। ਤੇ ਜਿਹੜੇ ਦੋ ਬੱਚੇ ਤੇ ਇੱਕ ਮਾਈ, ਅਜੇ ਤੱਕ ਉਸ ਦੀ ਭਾਲ ਕੀਤੀ ਜਾ ਰਹੀ ਹੈ, ਲੇਕਿਨ ਕੁਛ ਵੀ ਅਜੇ ਤੱਕ ਪਤਾ ਨਹੀਂ ਚੱਲਿਆ। ਤਸਵੀਰਾਂ ਨਾਲ ਦਿਖਾ ਰਹੇ ਕਿ ਅੱਜ ਡਰੋਨ ਨਾਲ ਵੀ ਜਿਹੜੀ ਹੈ ਪੂਰੇ ਦਰਿਆ ਦੀ ਸਰਚ ਕੀਤੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਡਰੋਨ ਨਾਲ ਸਰਚ ਕੀਤੀ ਜਾ ਰਹੀ ਹੈ, ਲੇਕਿਨ ਅਜੇ ਤੱਕ ਕੁਛ ਵੀ ਜਿਹੜਾ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਨੇ, ਰੁੜ ਕੇ ਚਲੇ ਗਏ ਨੇ। ਅਜੇ ਤੱਕ ਨਾ ਤਾਂ ਕੋਈ ਡੈੱਡ ਬੋਡੀ ਮਿਲੀ ਹੈ। ਇਹ ਡੇਰਾ ਹੈਗਾ, ਦੇਖ ਸਕਦੇ ਵੀ ਪਾਣੀ ਦੀ ਲਪੇਟ ਦੇ ਵਿੱਚ ਪੂਰੀ ਤਰ੍ਹਾਂ ਆਇਆ ਸੀਗਾ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਜਿਹੜਾ ਇਹ ਡੇਰਾ ਡੁੱਬਿਆ ਹੋਇਆ ਬਿਲਕੁਲ ਬੁਰੀ ਤਰ੍ਹਾਂ। ਤੇ ਇੱਥੇ ਕਹਿੰਦੇ ਨੇ ਕਿ ਡੰਗਰ ਜਿਹੜੇ ਸੀਗੇ ਇਹਨਾਂ ਦੇ, ਇਸ ਪਰਿਵਾਰ ਦੇ, ਗਰੀਬ ਪਰਿਵਾਰ ਆ, ਡੰਗਰ ਵੀ ਜਿਹੜੇ ਸੀਗੇ ਵੀਹ ਦੇ ਕਰੀਬ ਦੱਸੇ ਜਾ ਰਹੇ ਆ, ਮੱਝਾਂ ਸੀਗੀਆਂ ਜਾਂ ਵੱਧ ਸੀਗੀਆਂ, ਤੇ ਜਿਹੜੀਆਂ ਕੁਛ ਹੀ ਰਹਿ ਗਏ ਨੇ, ਬਾਕੀ ਰੁੜ ਚੁੱਕੇ ਨੇ। ਕਾਫੀ ਜਿਹੜੇ ਮਾੜੇ ਹਾਲਾਤ ਨੇ ਇਸ ਪਰਿਵਾਰ ਦੇ।
ਦੁੱਖ ਬਹੁਤ ਜ਼ਿਆਦਾ, ਸਾਨੂੰ ਵੀ ਬਹੁਤ ਜ਼ਿਆਦਾ ਦੁੱਖ ਹੈ ਵੀ ਕੁਦਰਤ ਦੀ ਜਿਹੜਾ ਕਹਿਰ ਬੜਾ ਵੱਡਾ ਹੋਇਆ, ਪਰ ਅਜੇ ਤੱਕ ਜਿਹੜਾ ਕੁਛ ਵੀ ਜਿਹੜਾ ਪਤਾ ਨਹੀਂ ਚੱਲ ਸਕਿਆ ਕਿ ਉਹ ਮਾਈ ਤੇ ਦੋ ਬੱਚੇ ਕਿੱਥੇ ਨੇ। ਡਰੋਨ ਨਾਲ ਸਰਚ ਕੀਤੀ ਜਾ ਰਹੀ ਹੈ। ਇਹਨਾਂ ਪਰਿਵਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਇਹਨਾਂ ਨੇ ਮੰਗ ਫਿਰ ਕੀਤੀ ਹੈ ਪ੍ਰਸ਼ਾਸਨ ਤੋਂ ਕਿ ਸਾਡੀ ਮਦਦ, ਚਲੋ ਵੈਸੇ ਤਾਂ ਪ੍ਰਸ਼ਾਸਨ ਕਰ ਰਿਹਾ ਹਰ ਵੇਲੇ, ਪਰ ਮਦਦ ਉਹਨਾਂ ਨੂੰ ਜ਼ਰੂਰੀ ਹੈ, ਟਾਈਮ ਦੇਣ, ਹੋਰ ਜਿਹੜੀ ਐਨ ਐਨ ਡੀ ਆਰ ਐਫ ਦੀ ਟੀਮਾਂ ਹੈਗੀਆਂ ਉਹਨਾਂ ਨੂੰ ਵੀ ਕਿਹਾ ਲਿਆਂਦਾ ਜਾਏ ਅਤੇ ਜਿਹੜੀ ਇਹ ਜਿਹੜੀਆਂ ਡੈੱਡ ਬੋਡੀਆਂ ਉਹਨਾਂ ਨੂੰ ਲੱਭਣ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਜਾਏ ਅਤੇ ਉੱਥੇ ਹੀ ਇਹਨਾਂ ਦੀ ਮਾਲੀ ਸਹਾਇਤਾ ਵੀ ਜਿਹੜੀ ਕੀਤੀ ਹੈ। ਦੂਸਰੇ ਪਾਸੇ ਜਦੋਂ ਜਿਹੜੇ ਅਧਿਕਾਰੀ ਸੀਗੇ ਡਰੋਨ ਸਰ ਨਾਲ ਸਰਚ ਕਰ ਰਹੇ, ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਵੀ ਇਹ ਸਾਫ਼ ਕੀਤਾ ਗਿਆ ਕਿ ਉਹ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਨਾਲ ਹੈ ਅਤੇ ਉਹ ਲਗਾਤਾਰ ਜਿਹੜਾ ਡਰੋਨ ਦੇ ਨਾਲ ਸਰਚ ਕਰ ਰਹੇ ਨੇ ਅਤੇ ਅੱਗੇ ਵੀ ਸਰਚ ਉਹਨਾਂ ਦਾ ਜਾਰੀ ਰਹੇਗਾ। ਇਹਨਾਂ ਦੀ ਮਦਦ ਕਰਨ ਲਈ ਉਹ ਹਰ ਟਾਈਮ ਹਰ ਵਕਤ ਉਹਨਾਂ ਦੇ ਨਾਲ ਨੇ। ਗੱਲਬਾਤ ਸੁਣਾਉਂਦੇ ਹਾਂ ਕੀਤੀ ਹੋਈ ਇਹਨਾਂ ਪਰਿਵਾਰਾਂ ਨਾਲ ਅਤੇ ਜਿਹੜੇ ਅਧਿਕਾਰੀ ਸੀਗੇ। ਤਦ ਤੱਕ ਬਣੇ ਰਹੋ ਸਾਡੇ ਨਾਲ ਅਤੇ ਦੇਖਦੇ ਰਹੋ Pathankot Media. ਹਾਂਜੀ ਸਰ, ਕੀ ਨਾਂ ਜੀ ਆਪਣਾ?
ਸ਼ੇਰ ਅਲੀ।
ਸ਼ੇਰ ਅਲੀ, ਇਹ ਪੰਜ ਦਿਨ ਹੋ ਗਿਆ ਕਰੀਬ ਜਿਹੜਾ ਤੁਹਾਡਾ ਪਰਿਵਾਰ ਸੀਗਾ ਕਹਿੰਦੇ ਵਹਿ ਗਿਆ ਸੀਗਾ, ਇੱਕ ਲਾਸ਼ ਵੀ ਮਿਲੀ ਸੀਗੀ ਲੜਕੀ ਦੀ, ਅੱਜ ਡਰੋਨ ਨਾਲ ਵੀ ਸਰਚ ਕੀਤਾ ਜਾ ਰਿਹਾ, ਕੁਛ ਲੱਗਾ ਪਤਾ ਅਜੇ ਤੱਕ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਲੱਗਾ ਪਤਾ, ਨਹੀਂ ਲੱਗਾ ਪਤਾ। ਸਾਰਾ ਬਹੁਤ ਕੋਸ਼ਿਸ਼ ਕੀਤੀ, ਗਲਾ ਬੈਸ ਕੇ ਵਗੈਰਾ ਹੋ ਗਿਆ, ਬਹੁਤ ਕੋਸ਼ਿਸ਼ ਕੀਤੀ, ਨਹੀਂ ਨਹੀਂ ਪਤਾ ਲੱਗਾ ਕਿਤੇ।
ਕਿ ਕਿਵੇਂ ਜਿਹੜਾ ਹਾਦਸਾ ਵਾਪਰਿਆ ਸੀ, ਕਿਵੇਂ ਵਾਪਰਿਆ ਸੀ, ਤੁਹਾਨੂੰ ਪਤਾ ਕੀ ਹੋਇਆ ਸੀਗਾ?
ਆਹੋ ਜੀ, ਬਾਰਿਸ਼ ਲੱਗੀ ਸੀ ਉਹ ਅਤੇ ਪਾਣੀ ਦਰਿਆ ਆਇਆ ਦਾ ਜੀ, ਉਹ ਸਮਾਨ ਸਮੂਨ ਲੋਕਾਂ ਨੇ ਸਾਰਾ ਬਾਹਰ ਉੱਦਾਂ ਕੱਢ ਲਿਆ ਸੀ ਅਤੇ ਬਹਿ ਗਏ ਸੀ ਸੜਕ ਦੇ ਨਾਲ, ਅਤੇ ਬੱਚੇ ਉੱਥੇ ਰੱਖ ਦਿੱਤੇ ਸੀ ਕੋਠੇ ਦੇ, ਉਹ ਬਾਬੇ ਫਰੀਦ ਦੇ ਅੰਦਰ, ਅਤੇ ਮਾਈ ਵੀ, ਹੋਰ ਵੀ ਆਏ ਸੀ ਬੰਦੇ, ਪਰਿਵਾਰ ਸਾਡਾ ਗੁੱਜਰ ਭਾਈ ਬਰਾਦਰੀ। ਉਹ ਜਦੋਂ ਤੁਸੀਂ ਬੰਨ੍ਹ ਟੁੱਟਾ, ਉਹ ਲੱਗੋ ਪਤਾ ਲੱਗਾ ਲੋਕੀ ਨੱਸ ਗਏ ਤੇ ਪਹਿਲੋਂ ਹੀ ਮਾਈ ਦੇ ਬੱਚੇ ਰਹਿ ਗਏ ਅੰਦਰ ਹੀ। ਫਿਰ ਸਾਡੀ ਅਸੀਂ ਗਏ ਵਿੱਚੋਂ ਕੱਢਣ, ਸਾਡੇ ਪੇਸ਼ ਨਹੀਂ ਗਈ।
ਕਿੰਨੇ ਬੱਚੇ ਸੀਗੇ?
ਤਿੰਨ, ਦੋ ਮੁੰਡੇ ਸੀ ਅਤੇ ਇੱਕ ਲੜਕੀ ਸੀ ਅਤੇ ਇੱਕ ਮਾਈ ਸੀ।
ਕੋਈ ਸਰਕਾਰ ਵੱਲੋਂ ਹਜੇ ਤੱਕ ਕੋ- ਤੁਹਾਡੀ ਕੋਈ ਮਦਦ ਕਰਨ ਆਇਆ ਹੋਵੇ, ਪਹੁੰਚਿਆ ਹੈ? ਸਰਕਾਰ ਵੱਲੋਂ ਕੋਈ ਆਇਆ ਮਦਦ ਕਰਨ ਤੁਹਾਡੀ?
ਹਾਂ ਹਾਂ, ਆਏ ਸੀ, ਆਏ ਸੀ। ਪੰਜਾਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਮਦਦ ਕੀਤੀ ਸਰਕਾਰ ਨੇ।
ਅੱਗੇ ਕੀ ਮੰਗ ਕਰਦੇ ਹੋ ਅ, ਪ੍ਰਸ਼ਾਸਨ ਕੋਲੋਂ?
ਆਏ ਮਾਂ ਗਈ ਵੀ ਮਸ਼ੀਨ ਦਿੱਤੀ ਹੈ, ਲੱਭ ਜਾਏ।
ਬਾਈ, ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਂ ਦੀਨ ਮੁਹੰਮਦ ਹੈ, ਮੈਂ ਸੁੰਦਰ ਚੱਕ ਤੋਂ ਬਲਾਕ ਕਰਨਾ।
ਕੀ ਕਹਿਣਾ ਚਾਹੁੰਦੇ ਹੋ, ਇਹ ਬੜਾ ਵੱਡਾ ਜਿਹੜਾ ਹਾਦਸਾ ਇਸ ਪਰਿਵਾਰ ਨਾਲ ਬੀਤਿਆ, ਤਿੰਨ ਬੱਚੇ ਹੀ, ਇੱਕ ਮਾਈ ਹੀ ਵਿਚਾਰੀ ਰੁੜ ਗਈ ਹੈ।
ਸਰ, ਬਹੁਤ ਮਾੜੀ ਹੋਈ ਹੈ। ਔਰ ਗੱਲ ਕਰਦੇ ਪ੍ਰਸ਼ਾਸਨ ਦੀ, ਸੁੰਦਰ ਚੱਕ ਬੈਠੇ ਹੈ, ਕੋਈ ਇੰਦੇ ਤੱਕ ਅੱਜ ਤੱਕ ਕੋਈ ਮ- ਚਾਰਾ ਨਹੀਂ, ਡੰਗਰਾਂ ਦਾ ਮਾੜਾ ਹਾਲ ਹੈ। ਹੋਰ ਤੇ ਹੋਰ ਇਹਦੇ ਕੋਲ ਕੋਲੀ ਵੀ ਨਹੀਂ ਪਾਣੀ ਪੀਣ ਜੋਗੀ।
ਅੱਜ ਤੱਕ ਕੋਈ ਚਾਰਾ ਚੂਰਾ ਇਹਨਾਂ ਨੂੰ, ਬੱਚਿਆਂ ਨੂੰ, ਬੱਚੇ ਜਿਹੜੇ ਬਚੇ ਹੈ, ਇਹਨਾਂ ਕੋਲ ਕੁਛ ਕੱਖ ਨਹੀਂ, ਬਿਲਕੁਲ ਖਾਲੀ ਹੋ ਗਏ।
ਕਹਿੰਦੇ ਨੇ ਡੰਗਰ ਤੱਕ ਇਹਨਾਂ ਦੇ ਰੁੜ ਗਏ ਨੇ।
ਡੰਗਰ, ਬੱਕਰੀਆਂ, ਭੇਡਾਂ, ਸਭ ਕੁਛ। ਡੰਗਰ ਇਹੋ ਬਚੇ ਕੋਈ ਚਾਰ ਚਾਰ ਜਾਂ ਚਾਲੀ ਚਾਲੀ ਡੰਗਰ ਹੀ, ਤਿੰਨ ਤਿੰਨ ਚਾਰ ਚਾਰ ਬਚੇ।
ਇਹ ਗਰੀਬ ਪਰਿਵਾਰ ਹੈਗਾ ਕਾਫੀ ਕਹਿੰਦੇ,
ਗਰੀਬ, ਬਹੁਤ ਗਰੀਬ ਹੈ, ਬਹੁਤ ਮਾੜੀ ਹੋਈ ਸਰ ਇਹਨਾਂ ਨੇ।
ਤੇ ਹਜੇ ਤੱਕ ਜਿਹੜਾ ਜਿਹੜੇ ਜੀ ਆ ਉਹਨਾਂ ਚੋਂ ਕਿੰਨੇ ਜਣੇ ਲੱਭੇ ਨੇ?
ਉਹ ਸਰ ਉਹਨਾਂ ਵਿੱਚੋਂ ਇੱਕ ਲੜਕੀ ਲੱਭੀ ਹੈ, ਬਾਕੀ ਤਿੰਨ ਜੀ ਅਜੇ ਵੀ ਰਹੇ।
ਕੀ ਮੰਗ ਕਰਦੇ ਹੋ?
ਹੁਣ ਸਾ- ਇਹਨਾਂ ਦੀ ਡੈੱਡ ਬਾਡੀ ਸਰ ਲੱਭਣੀ ਚਾਹੀਦੀ ਹੈ।
ਅੱਜ ਡਰੋਨ ਨਾਲ ਵੀ ਕਹਿੰਦੇ ਸਰਚ ਕੀਤੀ ਜਾ ਰਹੀ, ਕੁਛ ਲੱਗਾ ਪਤਾ ਜੀ?
ਅੱਜ ਸਵੇਰ ਸਵੇਰ ਦਾ ਕੋਈ ਨਹੀਂ ਸੀ ਸਰ, ਅੱਜ ਪੰਜਵਾਂ ਦਿਨ ਹੈ ਸਰ ਕੋਈ।
ਸਰ, ਕੀ ਕਹਿਣਾ ਚਾਹੋਗੇ, ਇਹ ਜਿਹੜੇ ਡਰੋਨ ਨਾਲ ਭਾਲ ਕੀਤੀ ਜਾ ਰਹੀ ਹੈ, ਜਿਹੜੇ ਲਾਪਤਾ ਹੋਏ ਸੀਗੇ ਗੁੱਜਰ ਸਮੁਦਾਇ ਦੇ ਲੋਕ?
ਸਰ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਇੱਥੇ ਦਰਿਆ ਦੇ ਸਾਰੇ ਆਲੇ ਦੁਆਲੇ ਦਾ ਏਰੀਆ ਹੈ ਪੰਜ ਕਿਲੋਮੀਟਰ ਦਾ, ਇੱਥੇ ਡਰੋਨ ਦਾ ਹੀ ਸਰਚ ਕਰ ਰਹੇ ਹਾਂ। ਜੇ ਕੋਈ ਡੈੱਡ ਬੋਡੀ ਸਾਨੂੰ ਬਰਾਮਦ ਹੁੰਦੀ ਹੈ ਤੇ ਉਹ ਜ਼ਰੂਰ ਅਸੀਂ ਹਾਂ ਉਹਨਾਂ ਨੂੰ ਦੱਸਾਂਗੇ। ਤੇ ਫਿਲਹਾਲ ਤੇ ਸਾਡਾ ਆਪਰੇਸ਼ਨ ਜਾਰੀ ਹੈ ਜੀ, ਸੋ ਸਰਚ ਚੱਲ ਰਹੀ ਹੈ, ਜਿੱਦਾਂ ਹੀ ਕੁਝ ਪਤਾ ਲੱਗਦਾ ਤਾਂ ਜ਼ਰੂਰ ਦੱਸਾਂਗੇ।
ਸਰ, ਕਿੰਨੀ ਦੇਰ ਹੋ ਗਈ ਆਪਾਂ ਸਰਚ ਕਰਦੇ ਨੂੰ?
ਸਰ, ਕੱਲ ਸੀਗੇ ਅਸੀਂ ਮਾਧੋਪੁਰ ਏਰੀਆ ਦੇ ਵਿੱਚ, ਉੱਧਰ ਸਰਚ ਕੀਤੀ ਸੀ। ਅੱਜ ਇੱਧਰ ਰੋਡ ਜੈਮਲ ਸਿੰਘ ਦੇ ਏਰੀਆ 'ਚ ਆਏ ਹਾਂ, ਅੱਜ ਇੱਧਰ ਸਰਚ ਕਰਨੀ ਕੰਟੀਨਿਊ, ਜਿੰਨੀ ਦੇਰ ਤੱਕ ਸਾਡਾ ਸਾਨੂੰ ਡੈੱਡ ਬੋਡੀਜ਼ ਨਹੀਂ ਲੱਭਦੀਆਂ, ਸਰਚ ਕੰਟੀਨਿਊ ਰਹੂਗੀ।